ਨਹੀਂ, ਇੱਕ ਤਾਂ ਹੋ ਗਿਆ ਆਪਾਂ ਵੈਸੇ ਗਿਆਨ ਦੇ ਪੱਧਰ ਤੇ ਮੰਨ ਲੈਂਦੇ ਹਾਂ, ਇੱਕ ਆਪਾਂ ਜਾਣ ਲੈਂਦੇ ਹਾਂ।
ਹਾਂਜੀ। ਹਾਂਜੀ।
ਤੁਹਾਡੇ ਨਾਲ ਕੀ ਹੋਇਆ? ਜਾਂ ਮਤਲਬ ਅੰਦਰੋਂ ਜਣਾ ਦਿੱਤਾ ਗਿਆ ਜਾਂ ਕੀ?
ਜਣਾ ਤਾ ਉਹਨੇ ਕਿ ਮੈਂ ਸਾਰੇ 'ਚ ਬੈਠਾ, ਉਹ ਸਾਰੇ 'ਚ ਬੈਠਾ ਹੋਇਆ ਬਾਬਾ ਜੀ।
ਤੇ ਜਦੋਂ ਜਾਣ ਲਿਆ ਫਿਰ ਉਸ ਤੋਂ ਬਾਅਦ ਦੁਨਿਆਵੀ ਤੌਰ ਤੇ ਤੁਹਾਡੇ 'ਚ ਕੀ ਚੇਂਜ ਆਇਆ?
ਬਾਬਾ ਜੀ, ਇਹ ਕਿ ਦੇਖੋ ਚੇਂਜ, ਉਹ ਸਾਰੇ 'ਚ ਉਹ ਬੈਠਾ ਹੈ, ਬਸ ਇਹ ਕਿ ਕਦੇ ਕਿਸੇ ਨਾਲ ਦੁਵਿਧਾ ਨਹੀਂ ਮਨ 'ਚ। ਦੇਖੋ, ਦੁਵਿਧਾ ਕਦੇ ਕਿਸੇ, ਕਿਉਂਕਿ ਉਸ 'ਚ ਵੀ ਬੈਠਾ ਹੈ, ਦੁਵਿਧਾ ਕਦੇ ਨਹੀਂ ਕਰਨੀ।
ਹੂੰ
ਤੁਸੀਂ ਦੁਵਿਧਾ ਕਰੋਗੇ ਤੇ ਜਿੰਨਾ ਉਹ ਮੇਨ ਦੁਵਿਧਾ ਹੈ, ਤੁਸੀਂ ਦੁਵਿਧਾ ਨਹੀਂ ਕਰਨੀ ਕਿਸੇ ਨਾਲ।
ਹੂੰ ਹੂੰ
ਉਹ ਉਸੇ ਸਾਰੇ 'ਚ ਬੈਠਾ, ਜਦੋਂ ਦੁਵਿਧਾ ਕਰਤੀ, ਖਤਮ ਹੋ ਗਏ ਤੁਸੀਂ।
ਹੂੰ
ਸਾਰੇ 'ਚ ਮਾਲਿਕ ਬੈਠਾ ਹੈ, ਸਾਰੇ 'ਚ ਕੋਈ ਜੀਵ ਜੰਤੂ ਆਕਾਰ ਸਾਰੇ ਉਹਦੇ ਬਣਾਏ ਹੋਏ, ਸਾਰੇ ਆਕਾਰ ਉਹਦੇ ਹੀ ਨੇ। ਇਹ ਸਾਰੇ ਆਕਾਰਾਂ 'ਚ ਉਹ ਬੈਠਾ ਹੈ, ਉਹ ਆਪ ਬੈਠਾ ਹੈ ਸਾਰੇ 'ਚ।
ਹੂੰ ਹੂੰ।
ਤੁਸੀਂ ਦੇਖੋ ਉਹੀ ਹੈ।
ਤੇ ਫਿਰ ਇਹ ਅੰਮ੍ਰਿਤ ਕਦੋਂ ਛਕਿਆ ਤੁਸੀਂ? ਬਾਹਰੀ ਤੌਰ ਤੇ ਖਾਲਸਾ ਕਦੋਂ ਸਜੇ?
ਇਹ ਅੱਜ ਤੋਂ ਬਾਬਾ ਜੀ 6 ਜਾਂ 7 ਸਾਲ ਪਹਿਲਾਂ ਅਸੀਂ, ਮੈਂ
ਤਾਂ ਅੱਛਾ,
ਅਤੇ ਪਰਮਜੀਤ ਸਿੰਘ ਪ੍ਰਿੰਸ, ਅਸੀਂ ਇਕੱਠੇ ਹੀ ਅੰਮ੍ਰਿਤ ਛਕਿਆ ਸੀਗਾ।
ਤੁਹਾਨੂੰ ਕਿਸੇ ਨੇ ਫੋਰਸ ਕਰਿਆ ਸੀ?
ਨਹੀਂ ਬਾਬਾ ਜੀ, ਕੋਈ ਫੋਰਸ ਨਹੀਂ ਕਰਿਆ, ਪਰ ਜਿਹੜੀ ਮਹਾਰਾਜ ਦੀ ਫਿਲੋਸਫੀ ਸੀ, ਜਦੋਂ ਹੋਰ ਡੂੰਘੇ ਗਏ ਤਾਂ ਸਾਨੂੰ ਮਹਾਰਾਜ ਦੀ ਜਿਹੜੀ ਰਹਿਤ ਮਰਿਆਦਾ ਦੇ ਬਾਰੇ ਵੀ ਜਦੋਂ ਮੈਂ ਪੜ੍ਹਿਆ ਸੁਣਿਆ ਅਤੇ ਫਿਰ ਮੈਂ ਕਿਹਾ ਮਰਿਆਦਾ 'ਚ ਵੀ ਆਉਣਾ ਚਾਹੀਦਾ ਅਤੇ ਸੰਸਾਰੀ ਮਰਿਆਦਾ ਮਹਾਰਾਜ ਨੇ ਜੀ ਬਣਾ ਰੱਖੀ ਹੈ। ਅੰਦਰੋਂ ਚਾਅ ਹੋਇਆ, ਅੰਦਰੋਂ ਫੁਰਨਾ ਵੀ ਆਇਆ ਕਿ ਹੁਣ ਬਸ, ਹੁਣ ਛਕ ਲੈ, ਤਿਆਰ ਬਰ ਤਿਆਰ ਹੋ ਜਾਓ ਹੁਣ ਅੱਗੇ।
ਹੂੰ ਹੂੰ। ਪਹਿਲਾਂ ਅੰਦਰੋਂ ਛਕ ਲਿਆ ਸੀ, ਫਿਰ ਬਾਹਰੋਂ ਵੀ ਛਕ ਲਿਆ।
ਹਾਂ ਹਾਂਜੀ ਬਾਬਾ ਜੀ, ਬਾਹਰੋਂ ਵੀ ਛਕਿਆ ਫਿਰ ਅਤੇ ਮਹਾਰਾਜ ਨੇ ਫਿਰ ਦੇਖੋ ਫੁਰਨਾ ਹੀ ਦਿੱਤਾ ਸੀ ਮਹਾਰਾਜ ਮਾਲਕ ਨੇ ਕਿ ਬਸ ਹੁਣ ਬਹੁਤ ਕਈ ਜਨਮ ਹੋ ਗਏ, ਹੁਣ ਨਹੀਂ, ਹੁਣ ਇਹ ਤੇਰੀ ਵਾਰੀ ਹੈ ਬਸ, ਹੁਣ ਨਹੀਂ ਮੌਕਾ ਨਹੀਂ ਮਿਲਣਾ ਹੁਣ ਤੈਨੂੰ, ਹੁਣ ਇਹੀ ਜਨਮ ਹੈ ਤੇਰਾ, ਕਈ ਜਨਮ ਅਸੀਂ ਵਿਛੜੇ ਰਹੇ ਮਹਾਰਾਜ ਤੋਂ।
ਹੂੰ। ਕੋਈ ਇੱਦਾਂ ਦਾ ਵੀ ਹੋਇਆ ਵੀ ਕੋਈ ਹੋਰ, ਜਿਵੇਂ ਕਈ ਵਾਰ ਕਿਸੇ ਨੂੰ ਸੂਖਮ ਦਿਸਦਾ ਹੈ ਨਾ, ਜਿਵੇਂ ਕੁਛ ਇੱਦਾਂ ਦੇ ਝਲਕਾਰੇ ਪੈਂਦੇ ਨੇ ਜਾਂ ਕੋਈ ਆਕਾਰ ਦਿਸਦੇ ਨੇ, ਚਾਹੇ ਉਹ ਦੇਵੀ ਦੇਵਤਿਆਂ ਦੇ ਹੋਣ ਜਾਂ ਕੋਈ ਹੋਰ ਹੋਣ, ਤੁਹਾਡੇ ਨਾਲ ਹੋਇਆ ਕਦੇ ਇੱਦਾਂ ਵੀ ਤੁਹਾਨੂੰ ਦਿਸਿਆ ਹੋਵੇ?
ਹਾਂਜੀ ਹਾਂਜੀ ਵਾਹਿਗੁਰੂ, ਹਾਂਜੀ ਵਾਹਿਗੁਰੂ, ਹਾਂਜੀ ਵਾਹਿਗੁਰੂ ਜੀ। ਵਾਹਿਗੁਰੂ ਜੀ, ਮੇਰੇ ਨਾਲ ਬਾਬਾ ਜੀ ਇਹ ਪਰਸਨਲ ਮੈਂ ਇੱਕ ਵਾਰ ਨਹੀਂ ਕਈ ਵਾਰੀ ਹੋਇਆ। ਮੈਂ ਆਪ ਦੇਖੇ ਨੇ ਬਾਬਾ ਜੀ, ਅੱਖਾਂ ਬੰਦ ਹੁੰਦੀ ਹੈ, ਸਾਹਮਣੇ ਮੈਨੂੰ ਐ ਸਿੰਘ ਨਜ਼ਰ ਆਉਂਦੇ, 7-7 ਫੀਟ ਦੇ ਸਿੰਘ ਨਜ਼ਰ ਆਉਂਦੇ ਹੈ, ਤਿਆਰ ਬਰ ਤਿਆਰ, ਸ਼ਸਤਰ ਨਾਲ, ਉੱਚੇ ਉੱਚੇ ਦਮਾਲੇ ਵਾਲੇ ਸਿੰਘ। ਕਈ ਵਾਰ ਇਹਨਾਂ ਨੇ ਮੈਨੂੰ ਬਚਾਇਆ, ਕਈ ਵਾਰ।
ਕਿਵੇਂ ਬਚਾਇਆ, ਕਿੱਥੋਂ?
ਜਿਵੇਂ ਬਾਬਾ ਜੀ ਕਈ ਦੇਖੋ ਜੇ ਜਿਵੇਂ ਕਈ ਵਾਰ ਮੈਨੂੰ ਇਹ ਸੰਸਾਰ ਵਾਸਤੇ ਤਾਂ ਚਲੋ ਇੱਕ ਸੰਸਾਰੀ ਯੁੱਧ ਦਿਖੇਗਾ ਤੁਹਾਨੂੰ, ਸੰਸਾਰੀ ਯੁੱਧ ਮੈਨੂੰ ਜਿਵੇਂ ਪਿਕਚਰ ਦਿਖ ਰਹੀ ਹੈ ਮੈਨੂੰ, ਮੈਂ ਕੋਈ ਯੁੱਧ ਹੋ ਰਿਹਾ ਉੱਥੋਂ ਮੈਨੂੰ ਇਹਨੇ ਕੱਢ ਲਿਆ, ਬਸ ਪਿੱਛੋਂ ਕੱਢਿਆ।
ਹੂੰ
ਇੱਕ ਯੁੱਧ ਦਾ ਇੱਕ ਤੁਹਾਨੂੰ ਸੀਨ ਮੈਨੂੰ ਦਿਖ ਰਿਹਾ ਕਿ ਵਿੱਚ ਮੈਂ ਇਕੱਲਾ ਫਸਿਆ ਪਿਆ, ਉਹਨਾਂ ਨੇ ਮੈਨੂੰ ਕੱਢ ਲਿਆ, ਉੱਥੋਂ ਬਚਾ ਲਿਆ ਮੈਨੂੰ ਸਿੰਘਾਂ ਨੇ।
ਹੂੰ ਹੂੰ ਹੂੰ
ਐਂ ਕਈ ਵਾਰ ਬਚਾਇਆ ਮੈਨੂੰ। 3 ਵਜੇ 2:30 ਤੋਂ 3 ਵਜੇ ਕਈ ਵਾਰ ਮੈਨੂੰ ਆਵਾਜ਼ਾਂ, ਮੈਨੂੰ ਕੋਈ ਜਿਵੇਂ ਆਵਾਜ਼ਾਂ ਬਰਛਾ ਐ ਠੋਕ ਕੇ ਆਵਾਜ਼ ਮੈਨੂੰ ਜਗਾਉਂਦੇ, ਦੋ ਤਿੰਨ ਵਾਰ ਮੈंने ਬਰਛਾ ਖੜਕਾ ਕੇ ਜਗਾਉਂਦੇ ਵੀ ਹੈ।
ਸ਼ਹੀਦ ਸਿੰਘ ਤੁਹਾਨੂੰ ਜਗਾਉਂਦੇ ਨੇ।
ਸਹੀ ਸਿੰਘ ਜਗਾਉਂਦੇ ਵੀ ਹੈ। ਤੁਸੀਂ ਲੇਟ ਹੋ ਜਾਂਦਾ ਮੈਂ, ਕਈ ਵਾਰ ਮੈਨੂੰ ਉਹਨਾਂ ਨੇ ਜਗਾਇਆ ਬਾਬਾ ਜੀ, ਸੂਖਮ ਦਿਖਿਆ ਉਹਨਾਂ ਦਾ, ਖੜ੍ਹਿਆ ਸਿਰ 'ਤੇ ਖੜ੍ਹੇ ਹੁੰਦੇ ਤਿਆਰ ਬਰ ਤਿਆਰ ਹੋ ਕੇ।
ਡਰ ਨਹੀਂ ਲੱਗਿਆ ਤੁਹਾਨੂੰ?
ਨਹੀਂ, ਡਰ ਕਿਉਂ ਨਹੀਂ ਲੱਗਿਆ ਬਾਬਾ ਜੀ, ਨੀਲੇ ਨਾਲ ਤਾਂ ਵੈਸੇ ਹੀ ਪਿਆਰ ਸਾਡਾ, ਨੀਲੇ ਨਾਲ ਦੇਖੋ ਕੁਦਰਤੀ ਮਹਾਰਾਜ, ਨੀਲੇ ਨਾਲ ਮੈਨੂੰ ਬਹੁਤ ਪਿਆਰ ਹੈ। ਮੈਨੂੰ
ਇਹ ਪਹਿਲਾਂ ਤੋਂ ਸੀ ਜਾਂ ਜਦੋਂ ਚੇਂਜ ਹੋਈ ਲਾਈਫ ਉਹ ਤੋਂ ਬਾਅਦ ਚ ਹੋਇਆ?
ਇਹ ਬਾਅਦ 'ਚ ਹੀ ਬਾਬਾ ਜੀ ਸੂਖਮ ਦਿਖਣ ਲੱਗਿਆ ਉਹਨਾਂ ਦਾ, ਸਿੰਘਾਂ ਦਾ ਸੂਖਮ ਮੈਨੂੰ ਬਾਅਦ 'ਚ ਦਿਖਿਆ।
ਹੂੰ ਹੂੰ।
ਸਾਡੇ ਮੇਰੇ ਭੁਜੰਗੀ ਨੂੰ ਵੀ ਦਿਖਦਾ ਅਤੇ ਸਿੰਘਣੀ ਨੂੰ ਵੀ ਦਿਖਦਾ ਬਾਬਾ ਜੀ।
ਅਜੇ ਤੁਹਾਡੇ ਬੱਚਿਆਂ ਨੇ ਤੇ ਉਹਨਾਂ ਨੇ ਵੀ ਛਕਿਆ ਹੋਇਆ ਅੰਮ੍ਰਿਤ?
ਉਹਨਾਂ ਨੇ ਨਹੀਂ ਛਕਿਆ ਬਾਬਾ ਜੀ, ਉਹ ਤਿਆਰੀਆਂ ਕਰ ਰਹੇ ਆ ਬਾਬਾ ਜੀ ਅਤੇ ਤਿਆਰ।
ਨਹੀਂ, ਜਦੋਂ ਤੁਸੀਂ ਅੰਮ੍ਰਿਤ ਛਕਿਆ ਤੇ ਗੁਜਰਾਤ ਜਦੋਂ ਆਪਦੇ ਘਰੇ ਦੱਸਿਆ ਵੀ ਮੈਂ ਛਕਣਾ ਜਾਂ ਮੈਂ ਇੱਧਰ ਜਾ ਰਿਹਾ, ਉਹਨਾਂ ਦਾ ਕੀ ਰਿਐਕਸ਼ਨ ਸੀ?
ਹਾਂਜੀ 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 ਹਾਂਜੀ। ਉਹਨਾਂ ਨੂੰ ਬਾਬਾ ਜੀ ਮੈਂ ਅੰਮ੍ਰਿਤ ਛਕਣ ਤੋਂ ਬਾਅਦ 2 ਸਾਲ ਬਾਅਦ ਗਿਆ ਸੀ ਮੈਂ, ਅਤੇ ਉਹਨਾਂ ਨੂੰ ਕਿਹਾ ਕਿ ਬਹੁਤ ਵਧੀਆ, ਉਹ ਤਾਂ ਉਹ ਖੁਸ਼ ਹੋ ਗਏ ਵੀ ਉਹਨੇ ਖੁਸ਼ ਉਹਨੇ ਉਹਨਾਂ ਨੇ ਉਹਨਾਂ ਨੂੰ ਮੈਂ ਪਹਿਲਾਂ ਸ਼ੁਰੂ ਤੋਂ ਹੀ ਬਾਬਾ ਜੀ ਮੈਂ ਸੌਫਟ, ਮੇਰਾ ਨੇਚਰ ਹੈ ਸੌਫਟ, ਮੰਮੀ ਨੂੰ ਪਤਾ ਸੀਗਾ ਬਈ ਇਹ ਤਾਂ ਕਿਸੇ ਨਾਲ ਗੱਲਬਾਤ ਘੱਟ ਕਰਦਾ, ਨਾਲ ਸੌਫਟ ਸੁਭਾਅ ਦਾ, ਨਾਲ ਰੱਬ ਵਾਲੇ ਪਾਸੇ ਮੇਰਾ ਮੀਨਸ ਧਿਆਨ ਸੀਗਾ, ਇੰਨਾ ਕੁ ਨਹੀਂ ਸੀ, ਪਰ ਉਹਨਾਂ ਨੂੰ ਮੈਂ ਕਿਹਾ ਨਾ ਮੈਂ ਰੱਬ ਵਾਲੇ ਪਾਸੇ ਜਾ ਰਿਹਾ, ਕਹਿੰਦਾ ਜਿੱਥੇ ਕੋਈ ਚੱਕਰ ਨਹੀਂ ਜਾ।
ਖੁਸ਼ ਹੋ ਗਏ?
ਉਹ ਖੁਸ਼ੀ ਹੋਈ ਉਹਨਾਂ ਨੂੰ ਕਿ ਚਲੋ ਸੱਚੇ ਵਾਲੇ ਪਾਸੇ ਤੁਸੀਂ ਜੁੜ ਗਏ, ਉਹਨੂੰ ਬੜੀ ਖੁਸ਼ੀ ਹੈ।
ਮੈਨੂੰ ਵੀ ਬੜੀ ਖੁਸ਼ੀ ਹੋਈ ਜਦੋਂ ਮੈਂ ਨਾ ਆਪਣੀ ਗੱਲ ਹੋਈ, ਮੈਂ ਤੁਹਾਨੂੰ ਦੇਖਿਆ ਨਾਰਮਲੀ ਆਪਾਂ ਵੈਸੇ ਹੀ ਮਿਲੇ ਹੋਏ ਸੀਗੇ, ਪਰ ਜਦੋਂ ਪੂਰਾ ਨੀਲਾ ਬਾਣਾ ਪਾਇਆ, ਚੋਲਾ ਪਾਇਆ ਹੋਇਆ, ਸ਼ਸਤਰ ਸਜਾਏ ਹੋਏ ਆ, ਬੜਾ ਸੋਹਣਾ ਲੱਗਿਆ ਤੁਹਾਨੂੰ ਅੱਜ ਦਰਸ਼ਨ ਕਰੇ ਤੁਹਾਡੇ ਸਰੂਪ।
ਹਾਂਜੀ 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 ਬਾਈ ਜੀ।